ਕਹਿੰਦੇ ਚਰਨੀ ਢਹਿ ਪਿਆ। ਰੱਬ ਨਾਲ ਕਦੇ ਹਿਸਾਬ ਨਹੀਂ ਕਰੀਦਾ। ਕਿਉਂ? ਆਪਾਂ ਕਹੀਏ ਅਸੀਂ ਨਾਮ ਜਪਿਆ, ਬਾਣੀ ਪੜ੍ਹੀ, ਸੇਵਾ ਕੀਤੀ, ਆਹ ਕੀਤਾ, ਸਾਨੂੰ ਮਿਲਣਾ ਚਾਹੀਦਾ। ਰੱਬ ਕਹੇਗਾ ਤੈਨੂੰ ਫ੍ਰੀ ਵਿੱਚ ਇੰਨੇ ਸਾਲ ਆਕਸੀਜਨ ਦਿੱਤੀ, ਤੂੰ ਕੀ ਦਿੱਤਾ? ਮਾੜੀ ਜਿਹੀ ਅੱਖ ਖਰਾਬ ਹੋ ਜਾਏ ਤਾਂ ਸੈਂਕੜੇ ਹਜ਼ਾਰਾਂ ਰੁਪਈਏ ਲੱਗਦੇ ਨੇ, ਡਾਕਟਰ ਲੈਂਸ ਪਾਉਂਦਾ। ਜਿਸ ਰੱਬ ਨੇ ਹੁਣ ਤੱਕ ਅੱਖਾਂ ਸਹੀ ਦਿੱਤੀਆਂ ਦੁਨੀਆ ਵੇਖਣ ਨੂੰ, ਆਪਾਂ ਉਹਨੂੰ ਕੀ ਦਿੱਤਾ? ਦੋ ਘੰਟੇ ਲਈ ਆਕਸੀਜਨ ਲਾਉਣੀ ਹੋਵੇ ਹਜ਼ਾਰਾਂ ਰੁਪਈਆ ਬਣ ਜਾਂਦਾ। ਤੈਨੂੰ ਰੱਬ ਚੌਵੀ ਘੰਟੇ ਚੌਵੀ ਆਵਰ ਫ੍ਰੀ ਆਕਸੀਜਨ ਦੇ ਰਿਹਾ, ਸੁੱਤਿਆਂ ਪਿਆਂ ਵੀ ਦਿਲ ਦੀ ਧੜਕਣ ਚੱਲ ਰਹੀ ਹੈ। ਰੱਬ ਨੂੰ ਤੂੰ ਕੀ ਦਿੱਤਾ? ਜੇ ਉਹ ਹਿਸਾਬ ਕਰਨ ਤੇ ਆ ਜਾਏ ਆਪਾਂ ਕਰ ਹੀ ਨਹੀਂ ਸਕਦੇ। ਇਸ ਲਈ ਹਿਸਾਬ ਨਹੀਂ ਕਰਨਾ, ਸਿਰਫ ਸ਼ੁਕਰਾਨਾ ਕਰਨਾ ਹੈ। ਪਾਤਸ਼ਾਹ ਕਹਿੰਦੇ ਸਿੱਖ ਜੇ ਰਿਸ਼ਤਾ ਰੱਖਣਾ ਚਾਹੁੰਦਾ ਰੱਬ ਨਾਲ, ਫਿਰ ਇੱਕੋ ਹੀ ਚੀਜ਼ ਹੈ, ਆਪਸ ਕੋ ਕਰ ਕਛ ਨ ਜਨਾਵੇ। ਸੇਵਾ ਕਰੇ, ਜਣਾਵੇ ਨਾ ਕਿ ਮੈਂ ਕੀਤਾ। ਅਸੀਂ ਕਿੱਥੋਂ ਕਰ ਸਕਦੇ? ਉਹ ਤਾਂ ਮਾੜਾ ਜਿਹਾ ਸਰੀਰ ਦੀ ਚੂਲ ਵਿੰਗੀ ਕਰਦੇ ਨਾ ਮਾੜੀ ਜਿਹੀ, ਤੁਹਾਡਾ ਤਜਰਬਾ ਰਹਿਣਾ, ਤੁਸੀਂ ਵੇਖੋਗੇ ਰਾਤੀ ਬੰਦਾ ਠੀਕ ਠਾਕ ਸੌਂਦਾ, ਸਵੇਰੇ ਉੱਠਣ ਲੱਗਿਆ ਵਾਸ਼ ਬੇਸਨ ਤੇ ਹੱਥ ਧੋਣ ਲੱਗਿਆ ਚੁੱਕ ਪੈ ਗਈ, ਲੈ ਨਿਤਨੇਮ ਕਰਕੇ ਵਿਖਾ ਦਿਓ, ਇਸ਼ਨਾਨ ਕਰਕੇ ਵਿਖਾ ਦਿਓ। ਇਸ਼ਨਾਨ ਨਹੀਂ ਕਰ ਸਕਦਾ ਬੰਦਾ ਜੇ ਉਹਦੀ ਕਿਰਪਾ ਨਾ ਹੋਵੇ। ਇਸ ਲਈ ਕਦੇ ਵੀ ਹਿਸਾਬ ਨਹੀਂ ਮੰਗਣਾ, ਸਭ ਕੁਝ ਕਰਕੇ ਕਹਿਣਾ। ਆਪਸ ਕੋ ਕਰ ਕਛ ਨ ਜਨਾਵੇ, ਪਰ ਕੀ ਕਰੀਏ? ਹਰ ਹਰ ਨਾਮ ਹਿਰਦੈ ਸਦ ਧਿਆਵੈ। ਭਾਈ ਉੱਠਦਿਆਂ ਬਹਿੰਦਿਆਂ waheguru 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 ਧਿਆਓ, ਉਹਦਾ ਸ਼ੁਕਰਾਨਾ ਕਰੋ। ਮਹਾਰਾਜ ਇਹ ਕਿਵੇਂ ਹੋ ਸਕਦਾ ਹੈ? ਕਹਿੰਦੇ ਆਹ ਚੀਜ਼ ਦਾ ਧਿਆਨ ਰੱਖੀ, ਮਨ ਵੇਚੈ ਸਤਿਗੁਰ ਕੈ ਪਾਸ। ਮਨ ਨੇ ਕਹਿਣਾ ਕਿ ਮੈਂ ਕੀਤਾ, ਤੂੰ ਮਨ ਗੁਰੂ ਨੂੰ ਵੇਚ। ਮਨ ਵੇਚੈ ਸਤਿਗੁਰ ਕੈ ਪਾਸ, ਪੜੋ ਤਿਸ ਸੇਵਕ ਕੈ ਕਾਰਜ ਰਾਸ। ਭਾਈ ਤੂੰ ਮਨ ਵੇਚ ਦੇ, ਉਹਨੇ ਤੇਰੇ ਸਾਰੇ ਕਾਰਜ ਰਾਸ ਕਰ ਦੇਣੇ। ਕਿਉਂਕਿ ਪੁਆੜਾ ਹੀ ਸਾਰਾ ਮਨ ਦਾ ਹੈ। ਮਨ ਨੇ ਤਾਂ ਈਗੋ ਕਰਨੀ, ਮਨ ਨੇ ਹਉਮੈ ਕਰਨੇ, ਮਨ ਨੇ ਝਗੜਾ ਕਰਨਾ, ਮਨ ਨਾਲ ਝਗੜਾ, ਮਨ ਨਾਲ ਹੀ ਸੱਥ ਬੈਠਣੀ ਹੈ। ਇਸ ਲਈ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਭਾਈ ਉਹਨੂੰ ਤਾਂ ਫਿਰ ਰੱਬ ਮਿਲ ਜਾਂਦਾ ਹੈ। ਗ੍ਰਸਤੀਆਂ ਵਾਸਤੇ ਪਾਤਸ਼ਾਹ ਨੇ ਬਹੁਤ ਸੌਖਾ ਧਰਮ ਦਿੱਤਾ। ਇੱਕ ਸ਼ਲੋਕ ਕਹਿ ਕੇ ਫਿਰ ਆਪਾਂ ਅੱਗੇ ਚੱਲਦੇ। ਉਹਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਨੇ ਕਿਹਾ, ਜਦੋਂ ਤੈਨੂੰ ਸੁੱਖ ਹੋਵੇ ਨਾ ਉਦੋਂ ਸ਼ੁਕਰਾਨਾ ਕਰਿਆ ਕਰ, ਭਗਤੀ ਆ। ਇਹ katha ਮੈਂ ਦਰਬਾਰ ਸਾਹਿਬ ਤੋਂ ਵੀ ਕਈ ਵਾਰ ਕਹੀ। ਦੁੱਖ ਵੇਲੇ ਤਾਂ ਸਾਰੀ ਦੁਨੀਆ ਨਾਮ ਜਪਦੀ ਹੈ, ਜਿਹਨੇ ਕਦੇ waheguru ਨੇ ਕਿਹਾ ਦੁੱਖ ਵੇਲੇ ਉਹ ਵੀ ਕਹਿਣ ਲੱਗ ਪੈਂਦਾ। ਜਿਹੜਾ ਕਦੇ ਗੁਰਦੁਆਰੇ ਨਹੀਂ ਨਾ ਗਿਆ, ਦੁੱਖ ਵੇਲੇ ਉਹ ਵੀ ਗੁਰਦੁਆਰੇ ਜਾਣ ਲੱਗ ਪੈਂਦਾ।
ਜਿਹਨੇ ਕਦੇ ਮੱਥਾ ਨਹੀਂ ਟੇਕਿਆ, ਦੁੱਖ ਵੇਲੇ ਉਹ ਵੀ ਸੁੱਖਣਾ ਸੁੱਖਣ ਲੱਗ ਪੈਂਦੇ ਨੇ। ਇਸ ਲਈ ਦੁੱਖ ਵੇਲੇ ਜਪਿਆ ਨਾਮ ਭਗਤੀ ਨਹੀਂ, ਦੁੱਖ ਵੇਲੇ ਕੀਤੀ ਹੋਈ ਭਗਤੀ, ਜਪਿਆ ਨਾਮ, ਕੀਤੀ ਸੇਵਾ ਭਗਤੀ ਵਿੱਚ ਗਿਣਿਆ ਨਹੀਂ ਜਾਏਗਾ। ਕਿਉਂ? ਉਹ ਤਾਂ ਲੋੜ ਕਰਕੇ ਜਪ ਰਿਹਾ। ਪਾਤਸ਼ਾਹ ਕਹਿੰਦੇ ਭਾਈ ਤੂੰ ਸੁੱਖ ਵੇਲੇ ਜਪਣਾ waheguru, ਜਦੋਂ ਤੰਦਰੁਸਤੀ ਉਦੋਂ ਕਹਿ waheguru, ਉਹ ਲੇਖੇ ਵਿੱਚ ਹੈ, ਕਿਉਂਕਿ ਤੇਰਾ ਕੁਝ ਦੁਖਦਾ ਨਹੀਂ ਸੀ, ਤੈਨੂੰ ਕੋਈ ਦਰਦ ਨਹੀਂ ਸੀ, ਦੁੱਖ ਨਹੀਂ ਸੀ ਰਿਹਾ, ਤੂੰ ਫਿਰ ਵੀ ਕਿਹਾ waheguru, ਹੁਣ ਲੇਖੇ ਵਿੱਚ ਹੈ। ਤੈਨੂੰ ਲੋੜ ਨਹੀਂ ਸੀ ਕੋਈ, ਫਿਰ ਵੀ ਤੂੰ ਗੁਰਦੁਆਰੇ ਆ ਕੇ ਰੱਬ ਦਾ ਸ਼ੁਕਰ ਕੀਤਾ, ਉਹ ਭਗਤੀ ਵਿੱਚ ਹੈ। ਜ਼ਰੂਰਤ ਨਹੀਂ ਸੀ ਫਿਰ ਵੀ ਨਿਤਨੇਮ ਕੀਤਾ, ਫਿਰ ਭਗਤੀ ਵਿੱਚ ਹੈ। ਜੇ ਲੋੜ ਪੈਣ ਤੇ ਭਾਵੇਂ ਚਾਲੀ ਦਿਨ ਸੁਖਮਨੀ ਸਾਹਿਬ ਕਰੀ, ਲੋਕੀ ਕਰਦੇ ਨੇ ਚਾਲੀ ਚਾਲੀ ਦਿਨ ਮਿੱਥ ਕੇ ਕਰਦੇ ਨੇ। ਤਾਂ ਪਾਤਸ਼ਾਹ ਨੇ ਕਿਹਾ ਜਦੋਂ ਸੁੱਖ ਹੋਵੇ ਉਦੋਂ ਜਪੋ। ਇਹਨੂੰ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿੰਦੇ ਮਹੱਲਾ ਦੂਜਾ, ਜਾ ਸੁਖ ਤਾਂ ਸ਼ੌਰਾਵਿਓ। ਕਹਿੰਦੇ ਜਦੋਂ ਸੁੱਖ ਆ ਨਾ ਉਦੋਂ waheguru ਕਹੋ, ਆਖੋ waheguru. ਜਾ ਸੁਖ ਤਾਂ ਸ਼ੌਰਾਵਿਓ, ਦੁੱਖ ਭੀ ਸਮਾਲਿਓ। ਕਹਿੰਦੇ ਤੂੰ ਸੁੱਖ ਵੇਲੇ waheguru ਕਹੀਂ, ਉਹ ਦੁੱਖ ਵੇਲੇ ਤੇਰੇ ਨਾਲ ਖੜੇਗਾ। ਬਸ ਇਹ ਉਹਦੀ ਰਿਸ਼ਤੇਦਾਰੀ ਹੈ, ਤੂੰ ਸੁੱਖ ਵੇਲੇ ਉਹਨੂੰ ਯਾਦ ਕਰ। ਜਾ ਸੁਖ ਤਾਂ ਸ਼ੌਰਾਵਿਓ, ਦੁੱਖ ਭੀ ਸਮਾਲਿਓ ਏ। ਨਾਨਕ ਕਹਿ ਸਿਆਣੀਐ, ਇਵ ਕੰਤ ਮਿਲਾਵਾ ਹੋਏ। ਰੱਬ ਨੂੰ ਮਿਲਣ ਦਾ ਇਹੀ ਤਰੀਕਾ ਹੈ, ਰੱਬ ਨੂੰ ਮਿਲਣ ਦੀ ਇਹੀਓ ਟੈਕਨੀਕ ਹੈ। ਭਾਈ ਸੁੱਖ ਵੇਲੇ ਯਾਦ ਕਰੋ, ਦੁੱਖ ਵੇਲੇ ਉਹ ਨਾਲ ਰਹੇਗਾ। ਅੱਛਾ ਜੀ, ਇੱਕ ਐਗਜ਼ਾਮਪਲ ਬਹੁਤ ਛੇਤੀ ਤੁਹਾਡੇ ਪਕੜ ਵਿੱਚ ਆਉਣੀ ਹੈ। ਆਪਾਂ ਵਿਆਹ ਸ਼ਾਦੀ ਸੁੱਖ ਵੇਲੇ ਕਿਸੇ ਨੂੰ ਇਨਵੀਟੇਸ਼ਨ ਦੇ ਕੇ ਸੱਦੀਦਾ, ਬਿਨਾਂ ਸੱਦੇ ਤੋਂ ਨਹੀਂ ਕੋਈ ਆਉਂਦਾ। ਭਾਵੇਂ ਕਿੰਨੀ ਗੂੜ੍ਹੀ ਰਿਸ਼ਤੇਦਾਰੀ ਹੋਵੇ, ਨੇੜੇ ਰਹਿੰਦੇ ਹੋਣ, ਉਹਨਾਂ ਨੂੰ ਪਤਾ ਵੀ ਲੱਗ ਜਾਏ ਇਹਨਾਂ ਦੇ ਵਿਆਹ ਸ਼ਾਦੀ ਹੈ, ਇਹਨਾਂ ਦੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਬਿਨਾਂ ਸੱਦੇ ਤੋਂ ਨਹੀਂ ਆਉਂਦੇ ਲੋਕ। ਇਨਵੀਟੇਸ਼ਨ ਦੇਣਾ ਪੈਂਦਾ, ਇਨਵਾਈਟ ਕਰਨਾ ਪੈਂਦਾ, ਕਾਲ ਕਰਨੀ ਪੈਂਦੀ, ਬਿਨਾਂ ਸੱਦੇ ਤੋਂ। ਕਿਉਂ? ਅਣਖ ਤੇ ਗੈਰਤ ਦੀ ਜ਼ਿੰਦਗੀ ਲੋਕ ਜਿਉਂਦੇ ਨੇ, ਉਹਦੇ ਵਿੱਚ ਉਹ ਇੱਛਾ ਰੱਖਦੇ ਨੇ ਬਈ ਸਾਨੂੰ ਸੱਦੋ। ਅੱਛਾ, ਸੁੱਖ ਵੇਲੇ ਸੱਦਣਾ ਪੈਂਦਾ। ਕਦੇ ਮਹਿਸੂਸ ਕਰਿਓ ਜਿਹੜੀ ਦੁਨੀਆ 'ਚ ਆਪਾਂ ਰਹਿੰਦੇ ਹਾਂ, ਜੇ ਕਿਸੇ ਰਿਸ਼ਤੇਦਾਰ ਨੂੰ ਕੋਈ ਪਤਾ ਲੱਗ ਜਾਵੇ ਫਲਾਨੇ ਰਿਸ਼ਤੇਦਾਰ ਨੂੰ ਆ ਮੁਸ਼ਕਲ ਆਈ ਹੈ, ਤਾਂ ਉਦੋਂ ਕੋਈ ਸੱਦਾ ਪੱਤਰ ਘੱਲਣਾ ਪੈਂਦਾ ਵੀ ਆਓ ਵੀ ਸਾਡੀ ਖਬਰ ਲੈ ਕੇ ਜਾਇਓ। ਉਹਨੂੰ ਤੇ ਪਤਾ ਲੱਗ ਗਿਆ, ਉਹ ਆਪੇ ਆ ਗਿਆ। ਕਿਸੇ ਦੂਜੇ ਰਿਸ਼ਤੇਦਾਰ ਤੋਂ ਪਤਾ ਲੱਗਾ, ਆਪੇ ਹੀ ਉਹ ਰਿਸ਼ਤੇਦਾਰ ਰਿਲੇਟਿਵ ਆਪੇ ਹੀ ਆ ਗਿਆ ਖਬਰ ਲੈਣ। ਕਿਉਂ? ਉਹ ਕਹਿੰਦੇ ਭਾਈ ਸੁੱਖ ਵੇਲੇ ਸੱਦਦੇ ਨੇ ਸਾਨੂੰ, ਵਿਆਹਾਂ ਸ਼ਾਦੀਆਂ ਤੇ ਕਾਰਡ ਦਿੰਦੇ ਨੇ, ਸੁੱਖ ਵੇਲੇ ਬੁਲਾਉਂਦੇ ਨੇ, ਜੇ ਕੋਈ ਮੁਸ਼ਕਲ ਦਾ ਵਕਤ ਆਇਆ ਸਾਡਾ ਫਰਜ਼ ਬਣਦਾ ਜਾ ਕੇ ਖਬਰ ਲਈ। ਇਹਨੂੰ ਕਹਿੰਦੇ ਇਨਸਾਨੀਅਤ।
ਜੇ ਰੱਬ ਦਾ ਬਣਾਇਆ ਇਨਸਾਨ ਇਸ ਗੱਲ ਤੇ ਪਾਬੰਦ ਹੈ ਕਿ ਸੁੱਖ ਵੇਲੇ ਉਹਨੂੰ ਸੱਦਣਾ ਪੈਂਦਾ, ਦੁੱਖ ਵੇਲੇ ਆਪੇ ਖਬਰ ਲੈਂਦਾ। ਕਦੇ ਮਹਿਸੂਸ ਕਰਿਓ, ਲੋਕੀ ਤਾਂ ਨਾਰਾਜ਼ ਹੋ ਸਕਦੇ ਨੇ, ਰੱਬ ਕਦੇ ਨਾਰਾਜ਼ ਨਹੀਂ ਹੁੰਦਾ। ਉਹ ਤੂੰ ਸੁੱਖ ਵੇਲੇ ਰੱਬ ਨੂੰ ਚੇਤੇ ਕਰ, ਦੁੱਖ ਵੇਲੇ ਉਹ ਆਪੇ ਸਹਾਈ ਹੋਏਗਾ। ਤੂੰ ਉਹਨੂੰ ਸੁੱਖ ਵੇਲੇ ਯਾਦ ਕਰ, ਦੁੱਖ ਵੇਲੇ ਤੇਰੇ ਨਾਲ। ਥੋੜੀ ਆਵਾਜ਼ ਘਟਾ ਦੇ ਬੇਟਾ, ਇੱਕੋ ਘਟਾ ਦੇ। ਇਹਨੂੰ ਪਾਤਸ਼ਾਹ ਕਹਿੰਦੇ, ਜਾ ਸੁਖ ਤਾਂ ਸ਼ੋਰਾਵਿਓ, ਦੁੱਖ ਭੀ ਸਮਾਲਿਓ ਏ। ਪੜੋ, ਜਾ ਸੁਖ ਤਾਂ ਸ਼ੋਰਾਵਿਓ, ਦੁੱਖ ਭੀ ਸਮਾਲੇ। ਨਾਨਕ ਕਹੈ ਸਿਆਣੀਐ, ਇਵ ਕੰਤ ਮਿਲਾਵਾ ਹੋਏ। ਭਾਈ ਸੁੱਖ ਵੇਲੇ ਉਹਨੂੰ ਯਾਦ ਕਰ, ਦੁੱਖ ਵੇਲੇ ਉਹ ਤੇਰੇ ਨਾਲ ਖੜੇਗਾ। ਤਾਈਓ ਪਾਤਸ਼ਾਹ ਕਹਿੰਦੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬੇਪੂਤੇ। ਉਹ ਸਦਾ ਅੰਗ ਸੰਗ ਹੈ, ਉਹਨੂੰ ਸੁੱਖ ਵੇਲੇ ਯਾਦ ਕਰ। ਔਰ ਪਾਤਸ਼ਾਹ ਨੇ ਫਿਰ ਇਹ ਵੀ ਯਾਦ ਕਰਾਇਆ, ਕਹਿੰਦੇ ਕੰਮ ਪੈਣ ਤੇ ਨਾ ਸਿਮਰਿਆ ਕਰ। ਇਹ ਨਹੀਂ ਕਿ ਕੰਮ ਪਿਆ ਤੇ ਉਦੋਂ ਹੀ ਸਿਮਰਨਾ। ਕਬੀਰ ਕਾਮ ਪਰੇ ਹਰ ਸਿਮਰੀਐ। ਪੜੋ, ਕਬੀਰ ਕਾਮ ਪਰੇ ਹਰ, ਹਾਂ ਗੱਜ ਕੇ ਪੜਿਆ ਕਰੋ, ਕਬੀਰ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ, ਅਮਰਾਪੁਰ ਵਾਸਾ ਕਰੋ, ਹਰ ਗਿਆ ਬਹੋਰੇ ਵਿੱਤ। ਭਾਈ ਤੁਸੀਂ ਬਹੁਤ ਅਮੀਰ ਹੋ ਜਾਓਗੇ ਨਾਮ ਧਨ ਨਾਲ, ਜੇ ਹਰ ਰੋਜ਼ ਐਵਰੀ ਡੇ ਉਹਨੂੰ ਯਾਦ ਕਰੋ। ਇੱਕ ਨੁਕਤਾ ਹੋਰ ਨੋਟ ਕਰਿਓ, ਦੋ ਵਰਡ ਲੋਕ ਵਿਦੇਸ਼ਾਂ ਵਿੱਚ ਬਹੁਤ ਜ਼ਿਆਦਾ ਯੂਜ਼ ਕਰਦੇ ਨੇ, ਹਰ ਬੱਚੇ ਨੂੰ ਸਿਖਾਉਂਦੇ ਨੇ। ਇੱਥੇ ਵੀ ਜਿਹੜੀਆਂ ਪੜ੍ਹੀਆਂ ਲਿਖੀਆਂ ਫੈਮਲੀਆਂ ਉਹ ਬੱਚਿਆਂ ਨੂੰ ਸਿਖਾਉਂਦੇ ਨੇ। ਪਹਿਲਾ ਵਰਡ ਸ਼ਬਦ ਇਹ ਹੈ ਕਿ ਛੋਟੀ ਛੋਟੀ ਗੱਲ ਉੱਤੇ ਲੋਕ thank you ਸਿਖਾਉਂਦੇ ਨੇ ਬੱਚਿਆਂ ਨੂੰ। ਮਾੜੀ ਜਿਹੀ ਗੱਲ ਹੋਵੇ, ਬੇਟਾ thank you ਕਰੋ, ਬੇਟਾ thank you ਕਰੋ। ਤੋਂ ਬਾਹਰ ਮੈਂ ਫੋਰਨ ਕੰਟਰੀਆਂ 'ਚ ਵੇਖਿਆ, ਉੱਥੇ ਲੋਕਾਂ ਨੂੰ ਬੱਚਿਆਂ ਨੂੰ ਮੈਨਰਸ ਇਸ ਤਰ੍ਹਾਂ ਦੇ ਸਿਖਾਏ ਨੇ, ਹਰ ਗੱਲ ਤੇ thank you. ਇਕੱਲੇ ਬੱਚੇ ਨਹੀਂ, ਜੇ ਬੱਚਾ ਵੀ ਕੋਈ ਚੀਜ਼ ਚੁੱਕ ਕੇ ਪੇਰੈਂਟਸ ਨੂੰ ਫੜਾਉਂਦਾ ਤਾਂ ਮੋਹਰਿਓਂ ਪੇਰੈਂਟਸ ਵੀ ਉਹਨੂੰ ਕਹਿੰਦੇ ਨੇ, ਬੇਟੇ thank you. Thank you ਦਾ ਅਰਥ ਤੁਹਾਡਾ ਧੰਨਵਾਦ। ਔਰ ਇਹ ਸਾਧ ਸੰਗਤ ਫਾਰਮੈਲਿਟੀ ਚੋਂ ਚੁੱਕ ਕੇ ਰਿਐਲਿਟੀ ਵਿੱਚ ਯੂਜ਼ ਕਰੋਗੇ, ਤੁਸੀਂ ਸਿੱਧਾ ਰੱਬ ਨਾਲ ਜੁੜ ਜਾਓਗੇ। ਪਾਤਸ਼ਾਹ ਨੇ ਕਿਹਾ, ਛੋਟੀ ਛੋਟੀ ਗੱਲ ਉੱਤੇ ਲੋਕਾਂ ਦਾ thank you ਕਰਨ ਵਾਲਿਆ, ਜਿਹੜੇ ਰੱਬ ਨੇ ਤੈਨੂੰ ਇੰਨਾ ਕੁਝ ਦਿੱਤਾ, ਕਦੇ ਉਹਦਾ ਵੀ ਰੋਜ਼ ਧੰਨਵਾਦ ਕਹਿ ਦਿਆ ਕਰ, ਸਤਨਾਮ ਸ੍ਰੀ। ਜਿਹਨੇ ਆਪਾਂ ਨੂੰ ਤੰਦਰੁਸਤੀ ਦਿੱਤੀ, ਉਹਦਾ thank you ਕੌਣ ਕਰੇਗਾ?
ਜਿਹਨੇ ਜਨਮ ਦੇ ਕੇ ਦੁਨੀਆ ਵਿਖਾਈ, ਉਹਦਾ thank you ਕੌਣ ਕਰੇਗਾ? ਮਾੜੀ ਜਿਹੀ ਕੋਈ ਕਮੀ ਰਹਿ ਜਾਏ, ਆਪਾਂ ਰੱਬ ਨਾਲ ਰੋਸ ਕਰਦੇ ਹਾਂ। ਦੁਨੀਆ ਵਿੱਚ ਨਜ਼ਰ ਮਾਰੋ, ਲੱਖਾਂ ਲੋਕ ਐਸੇ ਨੇ ਜਿਨ੍ਹਾਂ ਦੀ ਸਾਰੀ ਉਮਰ ਵੀਲ ਚੇਅਰ ਤੇ ਲੰਘ ਗਈ, ਦੁਨੀਆ ਵਿੱਚ ਤੁਰ ਕੇ ਨਹੀਂ ਵੇਖਿਆ। ਤੈਨੂੰ ਤੁਰਨ ਲਈ ਪੈਰ ਦਿੱਤੇ, ਕਦੇ ਤਾਂ ਉਹਦਾ thanks ਕਰਕੇ ਕਹਿ ਸਤਨਾਮ ਸ੍ਰੀ। ਲੱਖਾਂ ਲੋਕ ਨੇਤਰਹੀਣ ਦੁਨੀਆ 'ਚ ਪੈਦਾ ਹੋਏ, ਦੁਨੀਆ ਨਹੀਂ ਵੇਖ ਸਕੇ, ਤੈਨੂੰ ਦੁਨੀਆ ਵੇਖਣ ਲਈ ਅੱਖਾਂ ਦਿੱਤੀਆਂ। ਭਾਂਤ ਭਾਂਤ ਦਾ ਸੰਸਾਰ ਵੇਖਣ ਵਾਲਿਆ, ਕਦੇ ਤਾਂ ਨਿਰੰਕਾਰ ਦਾ ਸ਼ੁਕਰਾਨਾ ਕਰਕੇ ਕਹਿ ਸਤਨਾਮ ਸ੍ਰੀ। This is a thank you, ਇਹ ਹੈ ਉਹਦਾ ਧੰਨਵਾਦ, waheguru ਤੁਹਾਡਾ ਸ਼ੁਕਰਾਨਾ, ਇਹ ਆ thanks. ਇਹਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਅੰਦਰ ਇਸ ਤਰ੍ਹਾਂ ਕਿਹਾ, ਕਹਿੰਦੇ ਰੋਜ਼ ਯਾਦ ਕਰੀ, ਰਾਮਈਆ ਕੇ ਗੁਣ ਚੇਤ ਪਰਾਨੀ, ਰੱਬ ਦੇ ਪਰਉਪਕਾਰ ਚੇਤੇ ਕਰੋ ਬੰਦਿਆ। ਜਦੋਂ ਕਦੇ ਬੰਦਾ ਇਕੱਲਾ ਬਹਿੰਦਾ ਨਾ, ਕਮੀਆਂ ਹੀ ਚੇਤੇ ਕਰੀ ਜਾਂਦਾ ਵੀ ਉਹਨੇ ਆਹ ਕੀਤਾ, ਰਿਸ਼ਤੇਦਾਰਾਂ ਨੇ ਅਸੀਂ ਆਹ ਕੀਤਾ, ਉਹਨੇ ਆਹ ਨਹੀਂ ਕੀਤਾ, ਸਾਡਾ ਆਹ ਨਹੀਂ ਕੀਤਾ। ਕਦੇ ਇਕੱਲੇ ਬਹਿ ਕੇ ਇਹ ਸੋਚੋ ਰੱਬ ਨੇ ਕੀ ਕੀਤਾ ਸਾਡੇ ਲਈ ਹੁਣ ਤੱਕ। ਸਭ ਤੋਂ ਕੀਮਤੀ ਚੀਜ਼ ਉਹਨੇ ਤੰਦਰੁਸਤੀ ਦਿੱਤੀ, ਪਰਿਵਾਰ ਦਿੱਤਾ, ਬੱਚੇ ਦਿੱਤੇ। ਵਾਧ ਘਾਟ ਤੇ ਥੋੜ੍ਹਾ ਬਹੁਤਾ ਚੱਲਦਾ ਹੀ ਰਹਿੰਦਾ, ਕਿਸੇ ਨੂੰ ਦੁਨੀਆ 'ਚ ਕੋਈ ਪਰਫੈਕਟ ਚੀਜ਼ ਨਹੀਂ ਮਿਲੀ। ਕੋਈ ਸੰਸਾਰ ਵਿੱਚ ਇਹ ਨਹੀਂ ਕਹਿ ਸਕਦਾ ਮੈਂ ਤਾਂ ਜੀ ਸਾਰੇ ਪਾਸਿਓਂ ਹੁਣ ਸੁਖੀ ਹੋ ਗਿਆ। ਸਭ ਪਾਸਿਓਂ ਸੁਖੀ ਨਹੀਂ ਹੋ ਸਕਦਾ। ਸਭ ਪਾਸਿਓਂ ਸਭ ਕੁਝ ਜੇ ਕਿਸੇ ਕੋਲ ਹੈ ਉਹ ਸਿਰਫ ਰੱਬ ਦੇ ਘਰ 'ਚ ਹੈ, ਬੰਦੇ ਦੇ ਘਰ 'ਚ ਸਭ ਕੁਝ ਨਹੀਂ ਹੋ ਸਕਦਾ। ਇਹ ਯਾਦ ਰੱਖਿਓ, ਕਿੰਨਾ ਵੀ ਕੋਈ ਪੜ੍ਹਿਆ ਲਿਖਿਆ, ਕਿੰਨਾ ਕੋਈ ਇੰਟੈਲੀਜੈਂਟ ਹੈ, ਸਭ ਕੁਝ ਹੋਣ ਦੇ ਸਭ ਕੁਝ ਨਹੀਂ ਹੋ ਸਕਦਾ। ਬਹੁਤ ਕੁਝ ਹੋਏਗਾ ਪਰ ਸਭ ਕੁਝ ਨਹੀਂ। ਸਭ ਕੁਝ ਪਤਾ ਕਿੱਥੇ ਹੈ? ਇੱਕੋ ਘਰ ਵਿੱਚ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ। ਸਿਰਫ ਰੱਬ ਦੇ ਘਰ ਵਿੱਚ ਹੈ ਸਭ ਕੁਝ, ਬੰਦੇ ਦੇ ਘਰ 'ਚ ਨਹੀਂ ਸਭ ਕੁਝ ਹੋ ਸਕਦਾ। ਐਵੇਂ ਰੱਬ ਨਾਲ ਰੋਸ ਕਰੀ ਜਾਓ, ਆਹ ਨਹੀਂ ਮਿਲਿਆ ਨਹੀਂ, ਜੋ ਮਿਲਿਆ ਉਹਦਾ ਸ਼ੁਕਰਾਨਾ ਕਰੋ। ਮੈਨੂੰ ਤੇ ਪਰਸੋਂ ਜੇ ਇੱਕ ਪੜ੍ਹੀ ਲਿਖੀ ਬੱਚੀ ਸਵਾਲ ਕਰਨ ਲੱਗ, ਮੈਂ ਇੰਨੀ ਪੜ੍ਹੀ ਹਾਂ ਜੀ, ਮੈਂ ਆਹ ਡਿਗਰੀ ਕੀਤੀ, ਮੈਂ ਆਹ ਡਿਗਰੀ ਕੀਤੀ, ਮੈਨੂੰ ਮਿਲਿਆ ਨਹੀਂ ਕੁਛ, ਆਹ ਨਹੀਂ ਮਿਲਿਆ। ਮੈਂ ਕਿਹਾ ਅੱਛਾ, ਮੈਂ ਸਭ ਕੁਝ ਪੁੱਤ ਕਿਸੇ ਨੂੰ ਵੀ ਨਹੀਂ ਮਿਲਦਾ, ਤੈਨੂੰ ਫਿਰ ਵੀ ਰੱਬ ਨੇ ਬਹੁਤ ਕੁਝ ਦਿੱਤਾ। ਸਭ ਕੁਝ ਕਿਸੇ ਨੂੰ ਨਹੀਂ ਕੁਝ ਮਿਲਦਾ। ਮੈਨੂੰ ਇੱਕ ਐਗਜ਼ਾਮਪਲ ਦਿੱਤੀ, ਮੈਂ ਕਿਹਾ ਤੈਨੂੰ ਪਤਾ ਹੈ ਛਿਆਸੀ ਸੌ ਕਰੋੜ ਦੀ ਪ੍ਰਾਪਰਟੀ ਹੈ ਬੀਬੀ ਦੇ ਨਾਮ, ਛਿਆਸੀ ਸੌ ਕਰੋੜ ਦੀ ਪ੍ਰਾਪਰਟੀ ਹੈ ਉਹਦੇ ਨਾਮ, ਵਰਲਡ ਸੁੰਦਰੀ ਹੈ, ਉਹਨੂੰ ਖਿਤਾਬ ਮਿਲਿਆ ਹੋਇਆ, ਹੀਰਿਆਂ ਦਾ ਤਾਜ ਉਹਦੇ ਕੋਲ ਹੈ, ਵਰਲਡ ਸੁੰਦਰੀ ਹੈ, ਛਿਆਸੀ ਸੌ ਕਰੋੜ ਦੀ ਪ੍ਰਾਪਰਟੀ ਦੀ ਮਾਲਕ ਹੈ। ਸਭ ਕੁਝ ਤਾਂ ਉਹਨੂੰ ਵੀ ਨਹੀਂ ਮਿਲਿਆ ਜਿਹਨੂੰ ਲੋਕ ਐਸ਼ਵਰਿਆ ਕਹਿੰਦੇ ਨੇ। ਉਹ ਵਿਚਾਰੀ ਫਿਰ ਤੁਰੀ ਫਿਰਦੀ ਇਕੱਲੀ, ਉਹ ਚੁੱਪ ਕਰ ਗਈ। ਫਿਰ ਕਹਿੰਦੀ ਹਾਂ ਗੱਲ ਤਾਂ ਠੀਕ ਹੈ ਬਾਬਾ ਜੀ। ਮੈਂ ਕਿਹਾ ਤੁਹਾਨੂੰ ਸੰਸਾਰੀ ਗੱਲਾਂ ਹੀ ਛੇਤੀ ਸਮਝ ਆਉਣੀਆਂ, ਜਿਹਦੇ ਕੋਲ ਇੰਨਾ ਪੈਸਾ, ਪ੍ਰਾਪਰਟੀ, ਸਭ ਕੁਝ ਦੋਨੋਂ ਨਹੀਂ ਮਿਲਿਆ, ਉਹਨੂੰ ਪੁੱਛ ਕੇ ਵੇਖੋ, ਉਹਦੀ ਸਟੇਟਮੈਂਟ ਪੜ੍ਹੋ ਕੀ ਹੋ ਰਿਹਾ। ਕਹਿੰਦੀ ਹਾਂ ਗੱਲ ਤੇ ਸਹੀ ਹੈ। ਇਸ ਲਈ ਜੋ ਰੱਬ ਨੇ ਦਿੱਤਾ ਉਹਦਾ ਸ਼ੁਕਰਾਨਾ ਕਰੀਏ, ਉਹਨੇ ਬਹੁਤ ਕੁਝ ਦਿੱਤਾ ਹੈ। ਰਾਮਈਆ ਕੇ ਗੁਣ ਚੇਤ ਪਰਾਨੀ, ਰੱਬ ਦੇ ਪਰਉਪਕਾਰ ਚੇਤੇ ਕਰੋ, ਉਹਨੇ ਤੰਦਰੁਸਤੀ ਦਿੱਤੀ, ਪੜ੍ਹੋ। ਰਾਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਵਾਰਿਆ। ਜਿਹੜੇ ਰੱਬ ਨੇ ਅੱਖਾਂ ਦੇਖਣ ਲਈ ਦਿੱਤੀਆਂ, ਜ਼ਬਾਨ ਬੋਲਣ ਲਈ ਦਿੱਤੀ, ਤੁਰਨ ਲਈ ਪੈਰ ਦਿੱਤੇ, ਕੰਮ ਕਰਨ ਲਈ ਹੱਥ ਦਿੱਤੇ, ਉਹਦਾ ਸ਼ੁਕਰਾਨਾ ਕਰੋ ਭਾਈ, ਉਹਦਾ thanks ਕਰੋ, ਉਹਨੇ ਬਹੁਤ ਕੁਝ ਦਿੱਤਾ ਹੈ। ਔਰ ਸਾਧ ਸੰਗਤ, ਦੂਜਾ ਵਰਡ ਲੋਕ ਬੱਚਿਆਂ ਨੂੰ ਸਿਖਾਉਂਦੇ ਨੇ ਸੌਰੀ। ਛੋਟੀ ਜਿਹੀ ਗੱਲ ਉੱਤੇ ਉਹ ਲੋਕ ਫੋਰਨ ਵਿੱਚ ਸੌਰੀ ਕਹਿ ਦਿੰਦੇ ਨੇ। ਔਰ ਈਵਨ ਇੱਥੋਂ ਤੱਕ ਇੱਥੇ ਵੀ ਬੱਚੇ ਪੜ੍ਹੇ ਲਿਖੇ ਨੇ ਜਿਨ੍ਹਾਂ ਨੂੰ ਗੁੱਡ ਮੈਨਰਸ ਸਿਖਾਏ ਗਏ ਨੇ ਪੜ੍ਹਾਈ ਵਿੱਚ। ਮੈਂ ਤੇ ਹੈਰਾਨ ਹੁੰਦਾ, ਦੋ ਜਣੇ ਚਾਰ ਜਣੇ ਟੇਬਲ ਟਾਕ 'ਚ ਗੱਲਾਂ ਕਰਦੇ, ਇੱਕ ਬੱਚੇ ਨੂੰ ਨਿੱਛ ਆ ਕੇ ਗੱਲਾਂ ਕਰਦੇ, ਛਿੱਕ, ਹਾਲਾਂਕਿ ਕੁਦਰਤੀ ਚੀਜ਼ ਹੈ। ਜਦੋਂ ਉਹਨੂੰ ਨਿੱਛ ਆਈ ਉਹਨੇ ਵਿੱਚ ਸੌਰੀ ਮੰਗੀ। ਕਿਉਂ? ਉਹਨੇ ਤੁਹਾਡੀ ਗੱਲ ਨੂੰ ਡਿਸਟਰਬ ਕੀਤਾ, ਉਹਨੇ ਤੁਹਾਡੀ ਗੱਲ ਨੂੰ ਰੋਕਿਆ। ਇੰਨੀਆਂ ਸੋਹਣੀਆਂ ਗੱਲਾਂ ਲੋਕ ਸੰਸਾਰ ਵਿੱਚ ਸਿੱਖਦੇ ਨੇ, ਛੋਟੀ ਛੋਟੀ ਗਲਤੀ ਉੱਤੇ ਸੌਰੀ ਸੌਰੀ ਸੌਰੀ, ਗਲਤੀ ਹੋ ਗਈ, ਮਾਫ ਕਰ ਦਿਓ। ਔਰ ਸਾਧ ਸੰਗਤ, ਇਹ ਚੀਜ਼ ਸਿੱਖਣ ਵਾਲੀ ਹੈ। ਪਾਤਸ਼ਾਹ ਨੇ ਕਿਹਾ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਦੁਨੀਆ ਵਿੱਚ ਵਿਚਰਦਾ ਹੈ, ਇਹਨਾਂ ਅੱਖਾਂ ਨਾਲ ਪਤਾ ਨਹੀਂ ਕੀ ਕੁਝ ਵੇਖਿਆ, ਜ਼ੁਬਾਨ ਨਾਲ ਕਿੰਨਾ ਕੌੜਾ ਬੋਲਿਆ, ਰਾਤੀ ਸੌਣ ਲੱਗਿਆ ਰੱਬ ਕੋਲੋਂ ਮਾਫੀ ਮੰਗ ਲਿਆ ਕਰ, waheguru ਤੇਰੀਆਂ ਦਿੱਤੀਆਂ ਅੱਖਾਂ ਨਾਲ ਅੱਜ ਮੈਂ ਚੰਗਾ ਨਹੀਂ ਵੇਖ ਸਕਿਆ, waheguru ਤੇਰੀ ਦਿੱਤੀ ਜ਼ੁਬਾਨ ਨਾਲ ਅੱਜ ਮੈਂ ਬਹੁਤ ਬੋਲਿਆ ਪਰ waheguru ਨਹੀਂ ਬੋਲ ਸਕਿਆ। ਰਾਤੀ ਸੌਣ ਲੱਗਿਆਂ ਸੌਰੀ ਮੰਗ, ਤੈਨੂੰ ਲੇਖਾ ਨਹੀਂ ਦੇਣਾ ਪਏਗਾ। ਰੱਬ ਕੋਲੋਂ ਉਹ ਆਪਣੇ ਕਰਮ ਨੂੰ ਯਾਦ ਕਰਕੇ ਮਾਫੀ ਮੰਗ, waheguru ਤੁਸੀਂ ਮੈਨੂੰ ਬੋਲਣ ਲਈ ਜ਼ੁਬਾਨ ਦਿੱਤੀ, ਮੈਂ waheguru ਨਹੀਂ ਬੋਲ ਸਕਿਆ। ਅੱਛਾ, ਮਨ 'ਚ ਇੱਕ ਵਿਚਾਰ ਕਰਿਓ, ਕਦੋਂ ਤੋਂ ਆਪਾਂ ਸਵੇਰ ਤੋਂ ਨੀਂਦ ਤੋਂ ਉੱਠੇ? ਪੰਜ ਛੇ ਵਜੇ, ਕੋਈ ਸੱਤ ਵਜੇ ਚਲੋ ਉੱਠਿਆ ਹੋਣਾ, ਤਾਂ ਹੁਣ ਪੰਜ ਛੇ ਘੰਟੇ ਹੋ ਗਏ ਨਾ। ਕਿੰਨੀ ਕੁ ਵਾਰ ਆਪਾਂ waheguru ਕਹਿ ਲਿਆ ਸਵੇਰ ਦਿਆਂ ਨੇ? ਇਸ ਜ਼ੁਬਾਨ ਨਾਲ ਬੋਲੇ, ਗੱਲਾਂ ਕੀਤੀਆਂ, ਚਲੋ ਛੇਤੀ ਤਿਆਰ ਹੋਵੋ, ਫੰਕਸ਼ਨ ਸ਼ੁਰੂ ਹੋ ਗਿਆ, ਤੂੰ ਵੀ ਕਰੋ, ਉਹ ਵੀ ਕਰੋ, ਕਿੰਨਾ ਬੋਲ ਰਹੇ ਸਵੇਰ ਦੇ, waheguru ਕਿੰਨੀ ਕੁ ਵਾਰ ਕਿਹਾ। ਸਾਧ ਸੰਗਤ, ਸੈਂਕੜੇ ਹਜ਼ਾਰਾਂ ਗੱਲਾਂ ਕਰੀਦੀਆਂ ਨੇ, waheguru ਭਾਗਾਂ ਨਾਲ ਨਿਕਲਦਾ। ਜਿੱਦਣ waheguru ਨਾ ਜਪ ਹੋਵੇ, ਉਹ ਰਾਤੀ ਸੌਣ ਲੱਗਿਆਂ ਜ਼ਰੂਰ ਮਾਫੀ ਮੰਗਿਆ ਕਰ, waheguru ਅੱਜ waheguru ਨਹੀਂ ਕਹਿ ਹੋਇਆ। ਤੁਸੀਂ ਬੋਲਣ ਲਈ ਜ਼ੁਬਾਨ ਦਿੱਤੀ, ਅਸੀਂ ਗੱਲਾਂ ਹੀ ਕਰੀ ਗਏ ਸੰਸਾਰ।